ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਆ ਕਾਕਾ ਜੀ ਸੋਲਰ Ganesh Tubewell Store ਵਾਲਿਆਂ ਦੀ ਪੇਸ਼ਕਸ਼। ਤਾਂ ਅੱਜ ਤੁਹਾਨੂੰ ਦਿਖਾਉਣ ਆਏ ਆ ਜੀ ਆਪਣੇ ਕਿਸਾਨ ਭਰਾ ਗੁਰਲਾਲ ਸਿੰਘ ਜੀ ਦੇ ਸੰਗਤ ਮੰਡੀ ਵਿਖੇ ਸਾਢੇ ਸੱਤ ਦਾ ਕਨੈਕਸ਼ਨ ਲੱਗਿਆ ਹੋਇਆ ਜੀ। ਤਾਂ ਬਾਈ ਜੀ ਉਰੇ ਬੜੇ ਖੁਸ਼ ਨੇ ਜੀ। ਆਪਾਂ ਇਸ ਤੋਂ ਪਹਿਲਾਂ ਵੀ ਇੱਕ ਇਹਨਾਂ ਨਾਲ ਮਿਲ ਕੇ ਵੀਡੀਓ ਬਣਾਈ ਹੋਈ ਹੈ, ਦਿਖਾਈ ਹੋਈ। ਅੱਜ ਦੁਬਾਰਾ ਫੇਰ ਮਿਲਣ ਆਏ ਸੀ, ਰਸਤੇ ਲੰਘਦੇ ਹੋਏ ਬਾਈ ਜੀ ਦਾ ਫੋਨ ਆਇਆ ਵੀ ਇੱਕ ਦੁਬਾਰਾ ਸਾਡੀ ਵਧੀਆ ਇੱਕ ਸੋਹਣੀ ਵੀਡੀਓ ਬਣਾਓ ਸਾਡੇ ਚੱਲਦੇ ਹੋਏ ਪਾਣੀ ਦੀ, ਤੇ ਜੋ ਕਿ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਪਿੰਡ ਵਿੱਚ ਆਂਢ ਗੁਆਂਢ ਨੂੰ ਦਿਖਾ ਸਕੀਏ ਵੀ ਦੇਖੋ ਜੀ, ਇਹ ਕੀਤਾ ਹੋਇਆ ਕੰਮ ਬਹੁਤ ਜ਼ਿਆਦਾ ਸੋਹਣਾ Ganesh Tubewell Store ਵਾਲਾ ਕਾਕਾ ਜੀ ਦੀ ਦੁਕਾਨ ਕਰਨਾ। ਤਾਂ ਬੜਾ ਮਨ ਖੁਸ਼ ਹੋਇਆ ਜਦੋਂ ਆ ਕੇ ਕਿਸਾਨ ਭਰਾਵਾਂ ਨੂੰ ਮਿਲਦੇ ਆਂਗੇ, ਦੱਸਦੇ ਆਂਗੇ ਵੀ ਸਾਡਾ ਮਨ ਬਹੁਤ ਖੁਸ਼ ਹੈਗਾ ਜੀ ਵੀ ਸੋਹਣਾ ਕੰਮ ਕੀਤਾ ਹੈ ਜੀ। ਤੇ ਇਹਨਾਂ ਨੂੰ ਮਿਲ ਕੇ ਬਾਕੀ ਜਾਣਕਾਰੀ ਲੈਂਦੇ ਆ, ਖੁਦ ਇਹ ਦੱਸਣਗੇ। ਇਹ ਆਪਣਾ ਜੀ ਸਰਤਾਜ ਮਾਡਲ ਲੱਗਿਆ ਹੋਇਆ ਹੈਗਾ। ਕੁਛ ਕੁ ਗੱਲਾਂ ਆਪਾਂ ਆਪਣੇ ਕਿਸਾਨ ਭਰਾ ਨਾਲ ਕਰਦੇ ਹੋਏ ਗੁਰਲਾਲ ਜੀ ਨਾਲ ਤੁਹਾਨੂੰ ਦੱਸਾਂਗੇ, ਜੋ ਕਿ ਕਿਸਾਨ ਭਰਾ ਧਿਆਨ ਦੇ ਵਿੱਚ ਰੱਖਣੀ ਜੀ। ਬਾਜ਼ਾਰ ਦੇ ਰੇਟ ਦੱਸਾਂਗੇ ਤੁਹਾਨੂੰ, ਆਪਣੇ ਦੁਕਾਨ ਦਾ ਰੇਟ ਦੱਸਾਂਗੇ, ਤਾਂ ਆਪਣੇ ਕੀਤੇ ਹੋਏ ਕੰਮ ਬਾਰੇ ਦੱਸਾਂਗੇ ਜੀ। ਤਾਂ ਆਓ ਮਿਲਦੇ ਹਾਂ ਬਾਈ ਜੀ ਹੋਰਾਂ ਨਾਲ ਤੇ ਕਰਦੇ ਹਾਂ ਗੱਲਬਾਤ। ਤਾਂ ਤੁਸੀਂ ਪਾਣੀ ਦੇਖ ਸਕਦੇ ਹੋ ਕਿੱਡਾ ਸੋਹਣਾ ਚਾਰ ਇੰਚੀ ਪਾਣੀ ਬਣਿਆ ਹੈ ਜੀ, ਫੁੱਲ ਪ੍ਰੈਸ਼ਰ ਦਾ ਪਾਣੀ ਹੈ ਜੀ। ਕੁਛ ਕੇ ਵੇਖੋ ਜੀ, ਮੌਸਮ ਜੋ ਅੱਜ ਦੀ ਘੜੀ ਆ, ਸਾਡੇ ਆਪਣੇ ਕਣਕਾਂ ਵੱਢ ਰਹੇ ਹੈਗੇ, ਤਾਂ ਮਿੱਟੀ ਘੱਟਾ ਤੁਹਾਨੂੰ ਪਤਾ ਹੀ ਬਹੁਤ ਜ਼ਿਆਦਾ ਉੱਡ ਰਿਹਾ ਹੈਗਾ। ਤਾਂ ਤੁਸੀਂ ਪਲੇਟਾਂ ਉੱਤੇ ਵੇਖ ਸਕਦੇ ਹੋ ਕਿੰਨਾ ਮਿੱਟੀ ਜੰਮੀ ਹੋਈ ਹੈ ਜੀ। ਤਾਂ ਫਿਰ ਵੀ ਪਾਣੀ ਫੁੱਲ ਚਾਰ ਇੰਚੀ ਪ੍ਰੈਸ਼ਰ ਦਾ ਚੱਲ ਰਿਹਾ ਹੈ ਜੀ। ਤਾਂ ਬਾਈ ਜੀ ਹੋਰ ਦੱਸ ਰਹੇ ਆ, ਜੋ ਧੋ ਕੇ ਆਪਣਾ ਚਾ- ਪਲੇਟਾਂ ਸਾਫ਼ ਕਰਕੇ ਚਲਾਉਣੇ ਤੇ ਇਸ ਤੋਂ ਬਹੁਤ ਜ਼ਿਆਦਾ ਵਧੀਆ ਸੋਹਣਾ ਪ੍ਰੈਸ਼ਰ ਹੁੰਦਾ। ਬਾਕੀ ਆਜੋ ਬਾਈ ਜੀ ਹੋਰਾਂ ਨੂੰ ਮਿਲਦੇ ਆਂਗੇ, ਤਾਂ ਬਾਕੀ ਤੁਹਾਨੂੰ ਜਾਣਕਾਰੀ ਦਿੰਨੇ ਆਂਗੇ ਮਿਲ ਕੇ ਬਾਈ ਜੀ ਹੋਰਾਂ ਨਾਲ। ਆਓ ਜੀ। ਹਾਂਜੀ ਅੰਕਲ ਜੀ, ਆਇਓ ਥੋੜ੍ਹਾ ਜਿਹਾ, ਥੋੜ੍ਹਾ ਬਾਹਲਾ ਉੱਚੇ ਖੜੇ ਜੀ। ਤਾਂ ਆਪਣੇ ਤੁਸੀਂ ਥੋੜ੍ਹਾ ਜਿਹਾ ਦੱਸੋ ਜੀ ਆਪਣੇ ਕਿਸਾਨ ਭਰਾਵਾਂ ਨੂੰ ਇਹ ਕਿਵੇਂ ਲੱਗਿਆ ਕਨੈਕਸ਼ਨ ਤੁਹਾਨੂੰ, ਕਿੱਥੋਂ ਲਵਾਇਆ ਜੀ?
ਡੱਬਵਾਲੀ ਤੋਂ ਕਾਕੇ ਤੋਂ ਲਵਾਇਆ ਜੀ।
ਅੱਛਾ ਜੀ।
ਹਾਂਜੀ, ਸਮਾਨ ਬਹੁਤ ਵਧੀਆ ਦਿੱਤਾ ਜੀ।
ਇਹ ਕਿਹੜਾ ਮਾਡਲ ਲੱਗਿਆ ਜੀ? ਇਹ
ਇਹ ਜੀ
ਸਰਤਾਜ ਮਾਡਲ ਜਿਹੜਾ ਤੁਹਾਡੇ ਨਾਲ ਦੱਸਿਆ ਸੀ, ਸਰਤਾਜ ਮਾਡਲ ਹੈ ਜੀ।
ਹਾਂਜੀ, ਪਲੇਟਾਂ ਇਹ ਹੋ ਗਈਆਂ ਜੀ, ਕਲੋਸ ਕਰਦੇ ਹਾਂ ਜੀ।
ਅੱਛਾ ਜੀ।
ਹਾਂਜੀ, ਬਹੁਤ ਵਧੀਆ ਭਾਰੀ ਸਮਾਨ ਲੱਗਿਆ ਜੀ। ਵਜਨ
ਤਾਂ ਜੋ ਕਿ ਤੁਸੀਂ ਤੁਹਾਡੇ ਜਿਵੇਂ ਇਹ ਇਹ ਵਾਟਰ ਲੈਵਲ ਕਿੰਨੇ ਫੁੱਟ ਤੇ ਹੈ ਜੀ?
ਇਹ ਜੀ ਹੈਗਾ ਮੰਨ ਕੇ ਚਲੋ ਵੀਹ ਬਾਈ ਕਿੱਲੇ ਜੀ।
ਵੀਹ ਬਾਈ ਫੁੱਟ ਤੇ ਜੀ।
ਹਾਂਜੀ।
ਤਾਂ ਤੁਸੀਂ ਸਮਾਨ ਤੋਂ ਸੰਤੁਸ਼ਟ ਹੋਗੇ?
ਹਾਂਜੀ, ਬਹੁਤ ਵਧੀਆ।
ਕਿਵੇਂ ਲੱਗਿਆ ਤੁਹਾਨੂੰ ਇਹ ਲੱਗਿਆ ਸਮਾਨ ਆਪਣਾ ਜੀ?
ਸਮਾਨ ਬਹੁਤ ਵਧੀਆ ਲੱਗਿਆ ਜੀ।
ਠੀਕ ਹੈ ਨਾ ਜੀ।
ਹਾਂਜੀ।
ਬਾਕੀ ਹੋਰ ਵੀ ਤੁਹਾਡੇ ਪਿੰਡ ਵਿੱਚ ਜਿਸ ਤਰ੍ਹਾਂ ਲੱਗੇ ਹੋਏ ਹੈਗਾ ਸਮਾਨ, ਤਾਂ ਉਸ ਦੇ ਮੁਕਾਬਲੇ ਤੁਹਾਨੂੰ ਇਹ ਸਮਾਨ ਕਿਸ ਤਰ੍ਹਾਂ ਲੱਗਾ ਆਪਣਾ?
ਨਹੀਂ, ਚੰਗਾ ਲੱਗਿਆ।
ਜੋ ਬਾਊ ਜੀ, ਕਾਕਾ ਜੀ ਬਾਊ ਜੀ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਤੁਹਾਨੂੰ ਕਨੈਕਸ਼ਨ ਇਹ ਲਾ ਕੇ ਤੁਹਾਡਾ ਇੱਕ ਵਧੀਆ ਸੁਪਰ ਸਟਰਕਚਰ ਲਾਵਾਂਗੇ, ਹੈਵੀ ਸਟਰਕਚਰ ਲਾਵਾਂਗੇ, ਪਾਣੀ ਦਾ ਤੁਹਾਨੂੰ ਚਾਰ ਇੰਚ ਫੁੱਲ ਪ੍ਰੈਸ਼ਰ ਦਾ ਬਣਾ ਕੇ
ਨਹੀਂ, ਕਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਜੀ, ਉਹ 'ਤੇ ਪੂਰਾ ਵਧੀਆ ਵਧੀਆ ਸਮਾਨ।
ਤਾਂ ਪਰਿਵਾਰ ਖੁਸ਼ ਹੈ ਜੀ।
ਹਾਂਜੀ।
ਤਾਂ ਇਹਦੇ ਨਾਲ ਆਪਾਂ ਕਿੰਨੇ ਕਿੱਲੇ ਆ ਝੋਨੇ ਝੋਨੇ ਦੀ ਵਾਹੀ ਕਰ ਰਹੇ ਤਾਂ ਤੇ ਕਿੰਨੇ ਲਾਵਾਂਗੇ ਇਹਨਾਂ ਕਿੰਨੇ ਕਿੱਲੇ ਫਸਲ ਪਾ ਲੈਂਦੇ?
ਹਾਂ ਹਾਂ, ਝੋਨੇ ਦੀ। ਸਾਡਾ ਤਾਂ ਇਹ ਏਰੀਆ ਜੀ ਪੰਜ ਕਿੱਲੇ ਬਾਹਰ।
ਲਾ ਵੱਧ ਸਕਦੀ।
ਅੱਛਾ ਵੀ ਆਪਾਂ ਪੰਜ ਕਿੱਲੇ ਵਾਹਣ ਵਰਤ ਰਹੇ ਹਾਂ ਇਹਦੇ ਨਾਲ, ਤੇ ਤੁਹਾਡੇ ਮੁਤਾਬਕ ਇਹ ਪੰਜ ਕਿੱਲੇ ਤੋਂ ਵੱਧ ਵਰ- ਆਪਣੇ ਪਾਣੀ ਦੇਊਗੀ।
ਹਾਂ, ਹਾਂਜੀ ਹਾਂਜੀ। ਹਾਂ ਹਾਂਜੀ, ਪਾਣੀ ਵੱਧ ਦੇਊ।
ਚਲੋ, ਬਹੁਤ ਵਧੀਆ ਗੱਲ ਹੈ ਜੀ। ਇੱਕ ਹੋਰ ਕਿਸਾਨ ਭਰਾਵਾਂ ਨੂੰ ਦੱਸਣਾ ਚਾਹਾਂਗੇ, ਕਿਸਾਨ ਭਰਾਵੋ, ਕਦੇ ਵੀ ਸਸਤੇ ਦੇ ਲਾਲਚ ਵਿੱਚ ਕਦੇ ਵੀ ਨਾ ਚੱਲੋ। ਇੱਕ ਆਪਣਾ ਇਹ ਹੈਵੀ ਸਟਰਕਚਰ, ਜੋ ਕਿ ਆਪਣਾ ਸੁਪਰ ਮਾਡਲ ਹੈਗਾ, ਸਰਤਾਜ ਮਾਡਲ, ਬਾਜ਼ਾਰ ਦੇ ਰੇਟ ਨਾਲ ਤੁਹਾਨੂੰ ਜ਼ਰੂਰ ਇਹ ਚੀਜ਼ ਮਹਿਸੂਸ ਹੋਊਗੀ ਵੀ ਆਪਾਂ ਨੂੰ ਬਾਜ਼ਾਰ ਵਿੱਚ ਰੇਟ ਘੱਟ ਮਿਲ ਰਹੇ ਹੈਗੇ। ਜਿਸ ਤਰ੍ਹਾਂ ਸਾਢੇ ਸੱਤ ਦਾ ਆਪਣਾ ਕਨੈਕਸ਼ਨ ਹੈ, ਬਾਜ਼ਾਰ ਦੇ ਰੇਟ ਦੋ ਪਚਵੰਜਾ ਤੋਂ ਲੈ ਕੇ ਪਚੱਤਰ ਅੱਸੀ ਦੇ ਵਿੱਚ ਵਿੱਚ ਵੀ ਚੱਲ ਰਿਹਾ ਜੀ। ਤਾਂ ਆਪਣਾ ਇਹ ਰੇਟ ਹੈ ਜੋ ਤਿੰਨ ਲੱਖ ਦਸ ਹਜ਼ਾਰ ਰੁਪਏ ਦਾ। ਇਹ ਚੀਜ਼ ਕਿਸ ਲਈ ਵੱਧ ਲੈ ਰਹੇ ਹੈਗੇ? ਜੇ ਕਿਸਾਨ ਭਰਾ ਆਪਣੇ ਗੁਰਲਾਲ ਜੀ ਵੀ ਦੱਸ ਰਹੇ ਨੇ ਕਿ ਸਮਾਨ ਪੂਰਾ ਹੈਵੀ ਸਟਰਕਚਰ ਲੱਗਿਆ ਹੈਗਾ, ਤਾਂ ਪਿੰਡ ਵਿੱਚ ਇਹਨਾਂ ਨੇ ਹੋਰ ਵੀ ਇਹ ਕਨੈਕਸ਼ਨ, ਤੁਸੀਂ ਇਹ ਸਿੱਧਾ ਹੀ ਜਾ ਕੇ ਮਿਲੇ ਆ ਕਿ ਪਿੰਡ ਵਿੱਚ ਪਹਿਲਾਂ ਹੋਰ ਤੁਸੀਂ ਛਾਣਬੀਣ ਕੀਤੀ ਹੈ, ਚੈੱਕ ਕੀਤਾ ਹੈ ਪਹਿਲਾਂ
ਨਹੀਂ, ਪਹਿਲਾਂ ਜੀ ਇਹਨਾਂ ਦੇ ਕਨੈਕਸ਼ਨ ਆਪਣੇ ਲੱਗੇ ਆ ਜੀ, ਉਹਨਾਂ ਨੂੰ, ਹਾਂਜੀ, ਉਹਨਾਂ ਨੂੰ ਵੇਖ ਕੇ, ਉਹਨਾਂ ਤੋਂ ਪੁੱਛ ਦੱਸ ਕਰਕੇ।
ਪਿੰਡ ਵਿੱਚ ਹੀ? ਤੇ ਜਿਹੜੇ ਤੁਹਾਡੇ ਪਿੰਡ ਵਿੱਚ ਕਨੈਕਸ਼ਨ ਲੱਗੇ ਆ ਜੀ, ਉਹ ਪਹਿਲਾਂ ਤੁਸੀਂ ਦੇਖੇ ਤਾਂ ਤੁਹਾਨੂੰ ਕਿਵੇਂ ਲੱਗਿਆ ਵੀ ਹੋਰ ਤੁਹਾਡੇ ਲੱਗੇ ਪਿੰਡਾਂ ਦੇ ਮੁਕਾਬਲੇ, ਜਿਹੜੇ ਹੋਰ ਦੁਕਾਨਾਂ ਤੇ ਲੱਗੇ ਹੋਏ ਕਨੈਕਸ਼ਨਾਂ ਨਾਲੋਂ?
ਉਹਨਾਂ ਤੋਂ ਹੈਵੀ ਹੈ ਜੀ ਮੰਨ ਕੇ। ਹਾਂਜੀ, ਉਹਨਾਂ ਤੋਂ ਵੀ ਹੈਵੀ ਹੈ, ਇਹਨਾਂ ਦੇ ਪਹਿਲਾਂ ਲੱਗਿਆ ਉਹਨਾਂ ਤੋਂ ਵੀ ਹੈਵੀ।
ਉਹਨਾਂ ਤੋਂ ਵੀ ਹੈਵੀ। ਦੇਖੋ ਜੀ, ਇਹ ਆਪਣੇ ਬਹੁਤ ਹੀ ਹੈਵੀ ਤੇ ਬਹੁਤ ਹੀ ਸਿਰੇ ਦੀ ਕੁਆਲਿਟੀ ਦਾ ਸਟਰਕਚਰ ਹੈ, ਜੋ ਆਪਾਂ ਕਹਿ ਸਕਦੇ ਹਾਂ ਕਿ ਬਾਜ਼ਾਰ ਨਾਲੋਂ ਬਹੁਤ ਜ਼ਿਆਦਾ ਵੇਟ ਤੇ ਤੁਹਾਨੂੰ ਵੱਧ ਮਿਲੂਗਾ। ਤਾਂ ਉਸ ਪੱਖੋਂ ਵੇਖੋ ਜੀ, ਕਿਸਾਨ ਭਰਾਵਾਂ ਨੂੰ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਬਾਕੀ ਤੁਹਾਨੂੰ ਪਤਾ ਜੀ, ਕਿਸਾਨ ਭਰਾ ਇੱਕ ਭੋਲਾ ਬੰਦਾ ਆਪਾਂ ਕਹਿ ਸਕਦੇ ਹਾਂ, ਜਿਹਨੂੰ ਕਿ ਬਾਜ਼ਾਰ ਵਿੱਚ ਦੁਕਾਨਦਾਰ ਇੱਕ ਫਸਾਉਣ ਵਾਲੀ ਗੱਲ ਹੁੰਦੀ ਹੈ ਜੀ, ਕੋਈ ਆਮ ਸਮਾਨ ਕੋਈ ਵੀ ਮਾੜਾ ਨਹੀਂ ਕਹਿੰਦਾ ਜੀ। ਕਿਸਾਨ ਭਰਾ ਸਸਤੇ ਦੇ ਚੱਕਰ ਵਿੱਚ ਕਦੇ ਨਾ ਜਾਓ, ਸਾਡੀ ਦੁਕਾਨ ਤੇ ਆਓ, ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਆ ਕੇ ਦੁਕਾਨ ਦੇ ਵਿੱਚ ਉਹ ਸਮਾਨ ਚੈੱਕ ਕਰੋ, ਫਿਰ ਤੁਸੀਂ ਆਪਦੀ ਕੁਆਲਿਟੀ ਤੁਹਾਨੂੰ ਪਤਾ ਲੱਗੂਗਾ ਵੀ ਇਹ ਕੀ ਚੀਜ਼ ਆ, ਵੀ ਆਪਾਂ ਨੂੰ ਕਿੱਥੇ ਆਪਾਂ ਮਾਰ ਖਾ ਰਹੇ ਸੀਗੇ ਸਸਤੇ ਦੇ ਮਗਰ। ਤੇ ਬੇਨਤੀ ਹੈਗੀ, ਕਦੇ ਵੀ ਸਸਤੇ ਮਗਰ ਨਾ ਜਾਓ। ਅੱਗੇ ਹੋਰ ਤੁਸੀਂ ਅੱਗੇ ਆਪਣੇ ਕਿਸਾਨ ਭਰਾਵਾਂ ਲਈ ਕਹਿਣਾ ਚਾਹੁੰਦੇ ਹੋ ਜੀ ਵੀ ਆਪਣੀ ਦੁਕਾਨ ਬਾਰੇ?
ਉਹਨਾਂ ਨੂੰ ਤਾਂ ਅਸੀਂ ਆਖੀ ਜਾਂਦੇ ਹਾਂ, ਉਹ ਬੰਦਾ ਜ਼ਿਆਦਾ ਤੇ ਮਿਲਾਏ ਨਹੀਂ ਸਾਡੇ। ਹਾਂ ਹਾਂਜੀ।
ਅੱਛੇ ਮਿਲਾਏ ਹੈ ਜੀ, ਤਾਂ ਜਿਨ੍ਹਾਂ ਨੇ ਵੀ ਆਪਣੇ ਵੇਖੇ ਆਂਢ ਗੁਆਂਢ ਤੇ ਜਾਂ ਆਪਣੇ ਪਿੰਡ 'ਚ, ਤਾਂ ਖੁਸ਼ ਆ ਕਿ ਉਹ ਵੀ ਵੇਖ ਕੇ ਕੀਤਾ ਹੋਇਆ ਕੰਮ ਇਹ?
ਹਾਂਜੀ ਹਾਂਜੀ। ਹਾਂਜੀ, ਖੁਸ਼ ਹੈ, ਪੂਰਾ ਖੁਸ਼ ਹੈ ਜੀ। ਉੱਥੇ ਇੱਥੇ ਘੱਟੋ ਘੱਟ ਅਸੀਂ ਬੰਦੇ ਇਕੱਠੇ ਕੀਤੇ ਸੀ, ਵੀਹ ਪੱਚੀ ਬੰਦੇ ਸੀਗੇ, ਪੂਰੇ ਖੁਸ਼।
ਅੱਛਾ ਅੱਛਾ ਜੀ, ਤਾਂ ਵੀਹ ਪੱਚੀ ਬੰਦੇ ਪੂਰੇ ਬਾਗੋ ਬਾਗ ਹੋ ਕੇ ਗਏ ਹੋਣਗੇ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਦੇਖੋ ਜੀ, ਇੱਕ ਆਪ ਨੂੰ ਇਹ ਚੀਜ਼ ਤੇ ਖੁਸ਼ੀ ਹੁੰਦੀ ਹੈਗੀ।
ਹੋਰ।
ਚਲੋ ਕਿਸਾਨ ਭਰਾ ਖੁਸ਼ ਹੈ ਤਾਂ ਵੇਖੋ ਜੀ ਦੁਕਾਨਦਾਰ ਆਪਣੇ ਆਪ ਹੀ ਖੁਸ਼ ਹੈਗਾ। ਕਿਸਾਨ ਦੇ ਨਾਲ ਹੀ ਦੁਕਾਨਦਾਰੀ ਆਪਣੀ। ਵੇਖੋ ਜੋ ਆਪਣਾ ਟਿਊਬਵੈੱਲ ਦੇ ਖੇਤੀਬਾੜੀ ਦੇ ਅਕੋਰਡਿੰਗ ਆਪਣਾ ਸਮਾਨ ਚੱਲ ਰਿਹਾ ਹੈਗੀ ਦੁਕਾਨ। ਤਾਂ ਬਾਕੀ ਧੰਨਵਾਦ ਤੁਹਾਡਾ ਬਹੁਤ ਬਹੁਤ ਟਾਈਮ ਦੇਣ ਲਈ ਸਾਨੂੰ। ਤਾਂ ਠੀਕ ਹੈ ਜੀ ਕਿਸਾਨ ਭਰਾਵੋ, ਮਿਹਰਬਾਨੀ, ਤਾਂ ਸੇਵਾ ਦਾ ਮੌਕਾ ਦਿਓ। ਇੱਕ ਆਪਣੇ ਵੀਡੀਓ ਦੇ ਥੱਲੇ ਜੋ ਨੰਬਰ ਚੱਲ ਰਹੇ ਆ, ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਪਲੀਜ਼ ਸਾਡੇ ਉਸ ਨੰਬਰਾਂ 'ਤੇ ਕੰਟੈਕਟ ਕਰਕੇ ਜ਼ਰੂਰ ਜਾਣਕਾਰੀ, ਆਉਣ ਤੋਂ ਪਹਿਲਾਂ ਵੀ ਸਾਨੂੰ ਪਲੀਜ਼ ਇੱਕ ਵਾਰੀ ਫੋਨ ਕਰਕੇ ਆਓ। ਤਾਂ ਧੰਨਵਾਦ।